ਬਿੱਲੀ ਥੈਲਿਓਂ ਬਾਹਰ ਆਉਂਦੀ ਜਾ ਰਹੀ ਹੈ ਕਿ ਹਰਪ੍ਰੀਤ ਸਿੰਘ ਇੱਕ ਏਜੰਡੇ ਤਹਿਤ ਚੱਲ ਰਿਹਾ, ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਤੋੜਿਆ, ਜਿਹੜੇ ਸਾਡੀ ਸੰਸਥਾਵਾਂ ਨੂੰ ਮਾਰਨ ਤੇ ਲੱਗੇ ਹੋਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਏਜੰਡੇ ਤੇ ਹਰਪ੍ਰੀਤ ਸਿੰਘ ਨੇ। ਔਰ ਐਵੇਂ ਥੋੜਾ ਹਰਪ੍ਰੀਤ ਸਿੰਘ ਬੋਲਦੇ ਸੀ ਕਿ ਦਿੱਲੀ ਨਾਲ ਮੇਰੀ ਯਾਰੀ ਆ। ਹੁਣ RSS ਦੇ ਮੇਨ ਆਗੂ ਨੇ ਤਜਿੰਦਰ ਸਿੰਘ ਸਰਾਂ, ਤੁਸੀਂ ਉਹਨਾਂ ਦੀ ਫੇਸਬੁੱਕ ਆਈਡੀ ਤੇ ਜਾ ਕੇ ਦੇਖੋ, ਤਜਿੰਦਰ ਸਿੰਘ ਸਰਾਂ RSS ਦਾ ਮੇਨ ਆਗੂ ਹੈ ਤੇ ਉਹਦੇ ਨਾਲ ਇੱਕ 5 ਸਟਾਰ ਹੋਟਲ ਦੇ ਵਿੱਚ ਅੱਧੀ ਰਾਤ ਨੂੰ ਮੀਟਿੰਗ ਕਰਨ ਦਾ ਕੀ ਮਕਸਦ ਕੱਢੀ ਹੈ ਵੀ ਇਹ ਦਿੱਲੀ ਨਾਲ ਯਾਰੀ ਪੈਂਦੀ ਹੈ ਜਾਂ RSS ਨਾਲ ਯਾਰੀ ਪੈਂਦੀ ਹੈ, ਕਿਸੇ ਗਰੀਬ ਨਾਲ ਤਾਂ ਕਿਉਂ ਨਹੀਂ ਪੈਂਦੀ?
ਸਰ, ਉਹ ਤਾਂ ਕਹਿੰਦੇ ਨੇ ਵੀ ਇਹ ਪੁਰਾਣੀਆਂ ਤਸਵੀਰਾਂ ਨੇ, ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਵੀ ਇਹ ਪੁਰਾਣਾ ਵਾਕਿਫ ਆ, ਇਕੱਠੇ ਖਾਣਾ ਖਾ ਰਿਹਾ, ਅਮਰੀਕਾ ਦਾ ਕਾਰੋਬਾਰੀ ਆ।
2 ਸਾਲ ਪਹਿਲਾਂ ਤਾਂ ਫਿਰ ਉਹ ਕੌਮ ਦੇ ਜਥੇਦਾਰ ਸੀ, ਫਿਰ ਉਹ ਦੱਸਣ ਕਿ ਐਜ ਏ ਕੌਮ ਦੇ ਜਥੇਦਾਰ ਫਿਰ ਉਹ ਕਿਉਂ ਮਿਲਣਗੇ RSS ਏਜੰਟ ਨੂੰ, ਇਹ ਵੀ ਦੱਸ ਦੇਣ। ਫਿਰ ਉਹ ਤਾਂ ਆਪ ਹੀ ਫਸਦੇ ਨੇ। ਜੋ ਕਹਿੰਦੇ ਨੇ ਪੁਰਾਣੀਆਂ ਨੇ, ਪੁਰਾਣੀਆਂ ਤਾਂ ਫਿਰ ਹੋਰ ਵੀ ਖਤਰਨਾਕ ਨੇ। ਪੁਰਾਣੀਆਂ ਤਾਂ ਜੋ ਹੋਰ ਵੀ ਖਤਰਨਾਕ ਨੇ ਕਿ ਹਾਂ ਉਹ ਐਜ ਏ ਕੌਮ ਦੇ ਜਥੇਦਾਰ RSS ਦੇ ਨਾਲ ਮੀਟਿੰਗਾਂ ਕਰ ਰਹੇ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਬਾਹਰ ਆ ਰਿਹਾ ਹੈ। ਤਸਵੀਰਾਂ ਜਿਹੜੀਆਂ ਕਿ RSS ਦੇ ਨਾਲ ਮੀਟਿੰਗ ਦੀਆਂ ਸਾਹਮਣੇ ਆਈਆਂ ਨੇ। ਹਾਲਾਂਕਿ ਇਸ ਤਸਵੀਰਾਂ ਨੂੰ ਲੈ ਕੇ ਨਵੇਂ ਅਕਾਲੀ ਦਲ ਨੇ ਵੀ ਬਿਆਨ ਦੇ ਦਿੱਤਾ ਹੈ ਤੇ ਦੂਜੇ ਪਾਸੇ ਉੱਥੇ ਹੀ ਇਹ ਜਿਹੜੀਆਂ ਕਿ ਤਸਵੀਰਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਤਸਵੀਰਾਂ ਦੇ ਪਿੱਛੇ ਅਸਲ ਰਾਜ ਕੀ ਹੈ, ਕਿਉਂ ਜਿਹੜੀਆਂ ਕਿ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਦਿਖਾ ਕੇ ਜਿਹੜਾ ਕਿ ਦੂਜੇ ਪਾਸੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਵੱਡਾ ਇਲਜ਼ਾਮ ਤੱਕ ਲਗਾਇਆ ਜਾ ਰਿਹਾ ਹੈ, ਕਿ ਇਸ ਫੋਟੋਆਂ ਦੇ ਪਿੱਛੇ ਅਸਲ ਸੱਚਾਈ ਕੀ ਹੈ? ਤੇ ਉੱਥੇ ਹੀ ਸਾਡੇ ਨਾਲ ਅੱਜ ਮੌਜੂਦ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਤੇ ਇਹਨਾਂ ਤਸਵੀਰਾਂ ਨੂੰ ਲੈ ਕੇ ਜੋ ਸਾਂਝੀਆਂ ਕੀਤੀਆਂ ਗਈਆਂ ਨੇ ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਰ, ਅੱਜ ਤੁਹਾਡੇ ਵੱਲੋਂ ਇੱਕ ਤਸਵੀਰਾਂ ਜਿਹੜੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਪਾਈਆਂ ਗਈਆਂ ਨੇ ਤੇ ਉਸ ਨੂੰ ਲੈ ਕੇ ਤੁਸੀਂ ਬਹੁਤ ਵੱਡਾ ਇਲਜ਼ਾਮ ਤੱਕ ਲਗਾ ਦਿੱਤਾ ਕਿ RSS ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਬਿਲਕੁਲ, ਦੇਖੋ ਬਿੱਲੀ ਥੈਲਿਓਂ ਬਾਹਰ ਆਉਂਦੀ ਜਾ ਰਹੀ ਹੈ। ਪਹਿਲਾਂ ਤੋਂ ਹੀ ਜਿਹੜੀ ਸ਼ੰਕਾ ਸੀ ਜਾਂ ਪਹਿਲਾਂ ਤੋਂ ਹੀ ਜਿਹੜੇ ਦਾਅਵੇ ਕੀਤੇ ਜਾਂਦੇ ਸੀ ਕਿ ਹਰਪ੍ਰੀਤ ਸਿੰਘ ਇੱਕ ਏਜੰਡੇ ਤਹਿਤ ਚੱਲ ਰਿਹਾ, ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਤੋੜਿਆ, ਜਿਹੜੇ ਸਾਡੀ ਸੰਸਥਾਵਾਂ ਨੂੰ ਮਾਰਨ ਤੇ ਲੱਗੇ ਹੋਏ ਨੇ, ਉਹਨਾਂ ਦੇ ਨਾਲ ਉਹਨਾਂ ਦੇ ਏਜੰਡੇ ਤੇ ਹਰਪ੍ਰੀਤ ਸਿੰਘ ਨੇ। ਮਤਲਬ ਦਿੱਲੀ ਨਾਲ ਕਹਿੰਦੇ ਮੇਰੀ ਯਾਰੀ ਆ, ਔਰ ਐਵੇਂ ਥੋੜਾ ਹਰਪ੍ਰੀਤ ਸਿੰਘ ਬੋਲਦੇ ਸੀ ਕਿ ਦਿੱਲੀ ਨਾਲ ਮੇਰੀ ਯਾਰੀ ਆ। ਹੁਣ RSS ਦੇ ਮੇਨ ਆਗੂ ਨੇ ਤਜਿੰਦਰ ਸਿੰਘ ਸਰਾਂ, ਤੁਸੀਂ ਉਹਨਾਂ ਦੀ ਫੇਸਬੁੱਕ ਆਈਡੀ ਤੇ ਜਾ ਕੇ ਦੇਖੋ, ਤਜਿੰਦਰ ਸਿੰਘ ਸਰਾਂ RSS ਦਾ ਮੇਨ ਆਗੂ ਹੈ ਤੇ ਉਹਦੇ ਨਾਲ ਇੱਕ 5 ਸਟਾਰ ਹੋਟਲ ਦੇ ਵਿੱਚ ਅੱਧੀ ਰਾਤ ਨੂੰ ਮੀਟਿੰਗ ਕਰਨ ਦਾ ਕੀ ਮਕਸਦ ਕੱਢੀ ਹੈ ਵੀ ਕਿਸ ਕਿਸ ਲਹਿਜੇ 'ਚ ਮੀਟਿੰਗਾਂ ਹੋ ਰਹੀਆਂ ਸੀ ਅੱਧੀ ਰਾਤ ਨੂੰ ਜਾ ਕੇ। ਤੇ ਮੈਂ ਇੱਕ ਸੁਣ ਰਿਹਾ ਸੀ ਬਿਆਨ, ਹਰਪ੍ਰੀਤ ਸਿੰਘ ਦੇ ਬੰਦੇ ਬੋਲ ਰਹੇ ਕਿ ਉਹਨਾਂ ਨਾਲ ਨਿੱਜੀ ਪਿਆਰ ਹੈ। ਨਿੱਜੀ ਪਿਆਰ ਕਦੇ ਕਿਸੇ ਗਰੀਬ ਨਾਲ ਵੀ ਹੁੰਦਾ ਕਿ ਕਿਸੇ ਇਕੱਲੇ ਅਮੀਰਾਂ ਨਾਲ ਹੀ ਹੁੰਦਾ?
ਕਿ ਸੈਂਟਰ ਤੱਕ ਤੇ ਜਿਹੜੀਆਂ ਤਾਕਤਾਂ ਨੇ ਉਹਨਾਂ ਨਾਲ ਹੀ ਹੁੰਦਾ। ਇਹ ਦਿੱਲੀ ਨਾਲ ਹੀ ਯਾਰੀ ਪੈਂਦੀ ਹੈ ਜਾਂ RSS ਨਾਲ ਯਾਰੀ ਪੈਂਦੀ ਹੈ, ਕਿਸੇ ਗਰੀਬ ਨਾਲ ਤਾਂ ਕਿਉਂ ਨਹੀਂ ਪੈਂਦੀ? ਹਰਪ੍ਰੀਤ ਸਿੰਘ ਦੀ ਕਦੇ ਨੇੜਤਾ, ਕਦੇ ਦੋਸਤ ਮਿੱਤਰਤਾ, ਕਦੇ ਕੋਈ ਉਹਨਾਂ ਦਾ ਸਹਿਚਾਰ ਕਿਸੇ ਗਰੀਬ ਨਾਲ ਕਿਉਂ ਨਹੀਂ ਨਿਕਲਦਾ? ਇਹਨਾਂ ਦਾ ਹਮੇਸ਼ਾ ਹੀ ਧਨਾਢ ਬੰਦਿਆਂ ਨਾਲ ਤੇ ਤਾਕਤਵਰ ਲੋਕਾਂ ਨਾਲ ਹੀ ਕਿਉਂ ਇਹਨਾਂ ਦੀ ਜਿਹੜੀ ਦੋਸਤੀ ਨਿਕਲਦੀ ਹੈ? ਤੇ ਹਰਪ੍ਰੀਤ ਸਿੰਘ ਨੂੰ ਇਹ ਜੀ ਕਿਹੜੀ ਲੋੜ ਆ ਜਿਹੜੀ ਇਹੋ ਜਿਹੇ ਬੰਦਿਆਂ ਨਾਲ ਉਹ ਰਾਬਤਾ ਰੱਖਦੇ ਨੇ? ਇਹ ਬਿਲਕੁਲ ਅੱਧੀ ਰਾਤ ਨੂੰ 5 ਸਟਾਰ ਹੋਟਲ ਦੇ ਵਿੱਚ ਮੀਟਿੰਗ ਹੋਣੀ ਤੇ ਉਹਨਾਂ ਦੀਆਂ ਪੋਸਟਾਂ ਮੈਂ ਪੜ੍ਹੀਆਂ ਨੇ, ਉਹ ਮੰਨ ਵੀ ਚੁੱਕੇ ਨੇ। ਇਹ ਨਹੀਂ ਗੱਲ ਹੈਗੀ ਕਿ ਨਹੀਂ ਮੰਨੇ, ਮੰਨ ਚੁੱਕੇ ਨੇ ਕਿ ਹਾਂ ਅਸੀਂ ਮੀਟਿੰਗ ਕੀਤੀ ਹੈ, 5 ਸਟਾਰ ਹੋਟਲ 'ਚ ਕੀਤੀ ਹੈ। ਹੁਣ ਜਦੋਂ ਮੰਨ ਹੀ ਗਏ ਨੇ, ਪਿੱਛੇ ਰਹਿ ਕੀ ਗਿਆ ਹੁਣ?
ਸਰ, ਉਹ ਤਾਂ ਕਹਿੰਦੇ ਨੇ ਵੀ ਇਹ ਪੁਰਾਣੀਆਂ ਤਸਵੀਰਾਂ ਨੇ, ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਵੀ ਇਹ ਪੁਰਾਣਾ ਵਾਕਿਫ ਆ, ਇਕੱਠੇ ਖਾਣਾ ਖਾ ਰਿਹਾ, ਅਮਰੀਕਾ ਦਾ ਕਾਰੋਬਾਰੀ ਆ।
2 ਦਿਨ ਪਹਿਲਾਂ ਦੀਆਂ ਫੋਟੋਆਂ ਨੇ ਜੀ। ਇਹ ਕੋਈ ਏਡੀ ਆਪਣੀ 2 ਸਾਲ ਪਹਿਲਾਂ ਨਹੀਂ, 2 ਸਾਲ ਪਹਿਲਾਂ ਤਾਂ ਫਿਰ ਉਹ ਕੌਮ ਦੇ ਜਥੇਦਾਰ ਸੀ। ਫਿਰ ਉਹ ਦੱਸਣ ਕਿ ਐਜ ਏ ਕੌਮ ਦੇ ਜਥੇਦਾਰ ਫਿਰ ਉਹ ਕਿਉਂ ਮਿਲਣਗੇ RSS agent ਨੂੰ, ਇਹ ਵੀ ਦੱਸ ਦੇਣ ਫਿਰ। ਉਹ ਤਾਂ ਆਪ ਹੀ ਫਸਦੇ ਨੇ। ਜੋ ਕਹਿੰਦੇ ਨੇ ਪੁਰਾਣੀਆਂ ਨੇ, ਪੁਰਾਣੀਆਂ ਤਾਂ ਫਿਰ ਹੋਰ ਵੀ ਖਤਰਨਾਕ ਨੇ। ਪੁਰਾਣੀਆਂ ਤਾਂ ਜੇ ਹੋਰ ਵੀ ਖਤਰਨਾਕ ਨੇ ਕਿ ਹਾਂ ਉਹ ਐਜ ਏ ਕੌਮ ਦੇ ਜਥੇਦਾਰ RSS ਦੇ ਨਾਲ ਮੀਟਿੰਗਾਂ ਕਰ ਰਹੇ ਸੀ, ਪਰ ਇਹ ਫੋਟੋਆਂ ਹੁਣ ਦੀਆਂ ਨੇ। ਇਹ ਸਾਡਾ ਦੱਸਣ ਦਾ ਮਕਸਦ ਇਹੀ ਹੈ ਕਿ ਇਹ ਤਾਂ ਇੱਕ ਫੋਟੋ ਬਾਹਰ ਆ ਗਈ ਜੀ, ਇਹ ਤਾਂ ਹਰ ਰੋਜ਼ ਮੀਟਿੰਗਾਂ ਹੁੰਦੀਆਂ ਨੇ ਦਿੱਲੀ ਤੱਕ ਜਾ ਕੇ, ਤੀਏ ਦਿਨ ਦਿੱਲੀ ਹੁੰਦੇ ਨੇ।
ਸਰ, ਉਹਨਾਂ ਨੇ ਇੱਕ ਹੋਰ ਗੱਲ ਵੀ ਕਹੀ ਹੈ, ਕਹਿੰਦੇ ਵੀ ਜਿਹੜਾ ਇਹਨਾਂ ਦਾ ਹਲਕਾ ਇੰਚਾਰਜ ਹੈ, ਕਹਿੰਦੇ ਸ਼ਰਾਬੀ ਹਾਲਤ 'ਚ ਫਿਰਦਾ ਸੀ, ਅਸੀਂ ਮੀਡੀਆ ਦੇ ਸਾਹਮਣੇ ਨਸ਼ਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹਨਾਂ ਦੀ ਨਿੱਜੀ ਜ਼ਿੰਦਗੀ ਆ।
ਮੈਂ ਕਿਹਾ ਜੀ ਹੁਣ ਹੋਰ ਕਹਿਣ ਕੀ, ਹੁਣ ਇਹਨਾਂ ਨੂੰ ਬੇਸ਼ਰਮਾਂ ਨੂੰ ਹੋਰ ਕੋਈ ਗੱਲ ਤਾਂ ਆਉਂਦੀ ਨਹੀਂ ਹੋਰ। ਹੁਣ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਐਵੇਂ ਪੁੱਠੇ ਸਿੱਧੀਆਂ ਪੋਸਟਾਂ ਪਾ ਕੇ ਧਿਆਨ ਭਟਕਾ ਰਹੇ ਨੇ, ਪਰ ਜੋ ਹੈ ਸੀ, ਜੋ ਸੱਚਾਈ ਹੈ, ਉਹ ਉਹਨੇ ਲਿਆ ਦਿੱਤੀ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ।